ਮੁੱਖ ਮੰਤਰੀ Bhagwant Mann ਨੇ ਕੈਬਨਿਟ ਵਿੱਚ ਵੱਡਾ ਫੇਰਬਦਲ ਕਰਨ ਤੋਂ ਬਾਅਦ ਆਪਣੇ ਇੱਕ OSD Onkar Singh ਨੂੰ ਵੀ ਅਹੁਦੇ ਤੋਂ ਹਟਾ ਦਿੱਤਾ ਹੈ। OSD ਦੇ ਕੋਲ ਕਾਫੀ ਕੰਮਕਾਜ ਸਨ, ਉਹ ਮੁੱਖ ਮੰਤਰੀ ਨੂੰ ਸਮੇਂ-ਸਮੇਂ ਤੇ ਸਲਾਹਾਂ ਵੀ ਦਿੰਦੇ ਰਹਿੰਦੇ ਸਨ, ਉਹਨਾਂ ਦੇ ਇੱਕ ਤਰ੍ਹਾਂ ਸਲਾਹਕਾਰ ਵਜੋਂ ਹੀ ਕੰਮ ਕਰ ਰਹੇ ਸਨ। ਖਾਸ ਕਰਕੇ ਉਹਨਾਂ ਦੀਆਂ ਸਰਗਰਮੀਆਂ ਦੇਖੀਆਂ ਗਈਆਂ ਜਦੋਂ ਵੀ ਕੋਈ ਜ਼ਿਮਨੀ ਚੋਣ ਹੁੰਦੀ ਸੀ ਜਾਂ ਫਿਰ ਕੋਈ ਸਿਆਸੀ ਤੌਰ ਦੇ ਉੱਤੇ ਵੱਡੇ ਫੈਸਲੇ ਲਏ ਜਾਂਦੇ ਸੀ, ਤਾਂ ਮੁੱਖ ਮੰਤਰੀ Bhagwant Mann ਉਹਨਾਂ ਨੂੰ ਆਪਣੇ ਉਹਨਾਂ ਲੋਕਾਂ ਦੇ ਵਿੱਚ ਇੱਕ ਰੱਖਦੇ ਸਨ, ਸ਼ਾਮਲ ਕਰਦੇ ਸਨ ਜਿਨ੍ਹਾਂ ਨੇ ਕੋਈ ਨਾ ਕੋਈ ਸਰਕਾਰ ਦੇ ਵਿੱਚ ਕਦਮ ਚੁੱਕਣਾ ਹੁੰਦਾ ਸੀ, ਫੈਸਲਾ ਲੈਣਾ ਹੁੰਦਾ ਸੀ। ਹੁਣ ਮੰਤਰੀ ਮੰਡਲ ਦੇ ਵਿੱਚ ਜਿੱਥੇ ਚਾਰ ਮੰਤਰੀਆਂ ਦੀ ਛੁੱਟੀ ਕੀਤੀ ਗਈ ਹੈ, ਛਾਂਟੀ ਕਰ ਦਿੱਤੀ ਗਈ ਹੈ, ਪੰਜਾਂ ਦੇ ਨਵੇਂ ਚਿਹਰੇ ਸਾਹਮਣੇ ਆ ਰਹੇ ਨੇ ਜਿਨ੍ਹਾਂ ਨੇ ਸਹੁੰ ਚੁੱਕਣੀ ਹੈ, ਔਰ ਉਹਨਾਂ ਤੋਂ ਬਾਅਦ ਹੁਣ ਇੱਕ ਵੱਡਾ ਫੇਰਬਦਲ ਕੀਤਾ ਹੈ। ਫੇਰਬਦਲ ਨਹੀਂ ਇਸ ਨੂੰ ਕਵਾਂਗੇ, ਇਸ ਨੂੰ ਕਵਾਂਗੇ ਇੱਕ ਵੱਡਾ ਫੈਸਲਾ। OSD Onkar Singh ਨੂੰ ਹਟਾਇਆ, ਹਾਲਾਂਕਿ ਕਾਰਨਾਂ ਦਾ ਸਾਫ਼ ਪਤਾ ਨਹੀਂ ਲੱਗਿਆ, ਕੁਝ ਹੀ ਸਮੇਂ ਦੇ ਵਿੱਚ ਸਥਿਤੀ ਕਲੀਅਰ ਹੋ ਸਕਦੀ ਹੈ ਕਿ OSD ਨੂੰ ਹਟਾਉਣ ਦੀ ਜ਼ਰੂਰਤ ਕਿਵੇਂ ਪੈ ਗਈ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਕਿ ਮੁੱਖ ਮੰਤਰੀ ਦੇ ਨਾਲ ਪਹਿਲੇ ਦਿਨ ਤੋਂ ਜਿਹੜਾ OSD ਲੱਗਦਾ ਜਾਂ ਫਿਰ ਸਰਕਾਰ ਦੇ ਕੁਝ ਸਮਾਂ ਬੀਤਣ ਤੋਂ ਬਾਅਦ ਵੀ ਲੱਗਦਾ, ਤੇ ਉਹ ਸਰਕਾਰ ਦੇ ਕਾਰਜਕਾਲ ਪੂਰਾ ਹੋਣ ਤੱਕ ਉਸ ਨੂੰ ਨਾਲ ਹੀ ਰੱਖਿਆ ਜਾਂਦਾ ਹੈ। ਇਸ ਤੋਂ ਪਹਿਲਾਂ ਇੱਕ ਇਸੇ ਤਰ੍ਹਾਂ ਦਾ ਫੈਸਲਾ ਹੋਰ ਲਿਆ ਗਿਆ ਸੀ ਜਿਸ ਦੇ ਵਿੱਚ OSD ਜਿਹੜੇ manjit singh sidhu, ਉਹਨਾਂ ਨੇ ਵੀ ਆਪਣਾ ਅਸਤੀਫਾ ਦੇ ਦਿੱਤਾ ਸੀ। ਉਹ ਵੀ ਉਸ ਦੇ ਵੀ ਕਈ ਕਾਰਨ ਮੰਨੇ ਗਏ ਸਨ, ਪ੍ਰਸ਼ਾਸਨਿਕ ਤੌਰ ਦੇ ਉੱਤੇ ਵੀ ਔਰ ਰਾਜਨੀਤਿਕ ਤੌਰ ਦੇ ਉੱਤੇ ਵੀ। ਤੇ ਹੁਣ ਦੂਸਰੇ ਅਜਿਹੇ OSD ਨੇ ਜਿਹੜੇ Onkar Singh, ਜਿਹੜੇ ਮੁੱਖ ਮੰਤਰੀ Bhagwant Mann ਨਾਲ ਹੀ ਨਹੀਂ, ਕਾਫੀ ਦਫਾ ਮੁੱਖ ਮੰਤਰੀ ਦੀ ਧਰਮ ਪਤਨੀ dr gurpreet kaur ਨਾਲ ਵੀ ਸਿਆਸੀ ਸਰਗਰਮੀਆਂ ਦੇ ਤੌਰ ਤੇ ਦੇਖੇ ਗਏ। ਖਾਸ ਕਰਕੇ ਉਹਨਾਂ ਦਾ ਸਬੰਧ ਆ ਜਿਹੜਾ ਉਹ ਮੁੱਖ ਮੰਤਰੀ ਦੀ ਹਲਕੇ ਦੇ ਵਿੱਚ ਉਹਨਾਂ ਨੂੰ ਸਾਂਭ ਦਿੱਤਾ ਗਿਆ ਸੀ, ਧੂਰੀ ਹਲਕੇ ਦੇ ਵਿੱਚ। ਉੱਥੋਂ ਦੇ ਕੰਮਕਾਜ ਖਾਸ ਕਰਕੇ ਪਟਿਆਲਾ ਲੋਕ ਸਭਾ ਹਲਕੇ ਦੇ ਦੌਰਾਨ ਦੇ ਜਿਹੜੇ ਪੈਂਦੇ ਕੰਮਕਾਰ, ਕਿਉਂਕਿ ਉਹਨਾਂ ਦਾ ਪੁਰਾਣਾ ਪਿਛੋਕੜ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਹੈ ਤੇ ਉਹਨਾਂ ਦੇ ਕੋਲ ਅਜਿਹੇ ਕਈ ਮਸਲੇ ਆਉਂਦੇ ਸਨ, ਖਾਸ ਕਰਕੇ ਯੂਨੀਵਰਸਿਟੀ ਨਾਲ ਜੁੜੇ ਹੋਏ ਮਸਲਿਆਂ ਦੇ ਉੱਤੇ। ਹਾਲਾਂਕਿ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਾਂ ਬਹੁਤ ਸਾਰੇ ਲੋਕਾਂ ਨੇ ਸਮੇਂ-ਸਮੇਂ ਦੇ ਉੱਤੇ ਉਹਨਾਂ ਦੇ ਪ੍ਰਤੀ ਗੁੱਸਾ ਵੀ ਜ਼ਾਹਰ ਕੀਤਾ ਔਰ ਉਹਨਾਂ ਦੇ ਉੱਤੇ ਇਹ ਵੀ ਜਿਹੜੇ ਦੋਸ਼ ਲੱਗਦੇ ਰਹਿੰਦੇ ਨੇ ਕਿ ਉਹ ਮੁੱਖ ਮੰਤਰੀ ਤੱਕ ਗੱਲ ਸਹੀ ਨਹੀਂ ਸੀ ਪਹੁੰਚਾਉਂਦੇ। ਇਹ ਹੁਣ ਗੱਲ ਵਿੱਚ ਕਿੰਨੀ ਸੱਚਾਈ ਹੈ ਇਹ ਤੇ ਉਹ ਜਥੇਬੰਦੀਆਂ ਜਾਂ ਉਹ ਲੋਕ ਹੀ ਦੱਸ ਸਕਦੇ ਨੇ ਜਿਨ੍ਹਾਂ ਨੇ ਸਮੇਂ-ਸਮੇਂ ਦੇ ਉੱਤੇ ਆਵਾਜ਼ ਚੁੱਕੀ, ਜਿਨ੍ਹਾਂ ਨੇ ਸ਼ਿਕਾਇਤਾਂ ਦਿੱਤੀਆਂ ਕਿ ਸਾਡੀ ਗੱਲ ਹੀ ਪੁੱਜਦੀ ਨਹੀਂ ਹੁੰਦੀ, ਚਾਹੇ ਉਹ ਕਿਸੇ ਵੀ ਮਸਲੇ ਨੂੰ ਲੈ ਕੇ ਹੋਵੇ। ਤਾਂ OSD Onkar Singh ਉਹੀ ਨੇ ਜਿਨ੍ਹਾਂ ਨੂੰ ਮੁੱਖ ਮੰਤਰੀ Bhagwant Mann ਨੇ ਆਪਣੇ ਭਰੋਸੇਯੋਗ ਲੋਕਾਂ ਦੇ ਵਿੱਚੋਂ ਇੱਕ ਮੰਨਿਆ ਸੀ ਤੇ ਹੁਣ ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ। ਪਹਿਲਾਂ ਚਾਰ ਮੰਤਰੀਆਂ ਦੀ ਛਾਂਟੀ ਕਰਨੀ, ਜਿਸ ਦੇ ਵਿੱਚ ਬੀਬਾ ਅਨਮੋਲ ਗਗਨ ਮਾਨ, ਬ੍ਰਹਮ ਸ਼ੰਕਰ ਜਿੰਪਾ, ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਤੇ ਬਲਕਾਰ ਸਿੰਘ, ਇਹ ਚਾਰ ਉਹ ਮੰਤਰੀ ਨੇ ਜਿਹੜੇ ਕਿਸੇ ਨਾ ਕਿਸੇ ਲੈ ਕੇ ਵਿਵਾਦ ਵਿੱਚ ਜਾਂ ਕਿਸੇ ਨਾ ਕਿਸੇ ਬਿਆਨ ਦੇ ਕਰਕੇ ਚਰਚਾ ਦੇ ਵਿੱਚ ਰਹੇ ਨੇ। ਖਾਸ ਕਰਕੇ ਬ੍ਰਹਮ ਸ਼ੰਕਰ ਜਿੰਪਾ ਦੀ ਗੱਲ ਕਰਨੀ ਹੋਵੇ ਤੇ ਉਹਨਾਂ ਨਾਲ ਇਸ ਸਰਕਾਰ ਦੇ ਦੌਰਾਨ ਤੀਹ ਮਹੀਨਿਆਂ ਦੇ ਵਿੱਚ ਕੋਈ ਵੱਡਾ ਵਿਵਾਦ ਨਹੀਂ ਜੁੜਿਆ, ਪਰ ਜਦੋਂ ਪਟਵਾਰੀਆਂ ਨੇ ਵੱਡੇ ਪੱਧਰ ਦੇ ਉੱਤੇ ਜਾਂ ਮਾਲ ਮਹਿਕਮੇ ਦੇ ਅਧਿਕਾਰੀ ਹੜਤਾਲ ਕਰਦੇ ਸਨ, ਸਿਰਫ ਤੇ ਸਿਰਫ ਉਦੋਂ ਉਹਨਾਂ ਦੀ ਭੂਮਿਕਾ ਜਿਹੜੀ ਆ ਉਹ ਸਵਾਲ ਚੁੱਕੇ ਜਾਂਦੇ ਸਨ ਕਿ ਉਹ ਸਹੀ ਤਰੀਕੇ ਨਾਲ ਆਪਣੇ ਮਹਿਕਮੇ ਨੂੰ ਨਹੀਂ ਚਲਾ ਰਹੇ। ਇਸ ਤੋਂ ਇਲਾਵਾ ਉਹਨਾਂ ਦੇ ਨਾਲ ਕੋਈ ਵਿਵਾਦ ਜਾਂ ਕੋਈ ਵੀ ਪੁੱਠਾ ਸਿੱਧਾ ਬਿਆਨ ਨਹੀਂ ਜੁੜਿਆ। ਪਰ ਬਾਕੀ ਤਿੰਨ ਮੰਤਰੀਆਂ ਦੇ ਨਾਲ ਵਿੱਚੋਂ ਜੇਕਰ ਬਲਕਾਰ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਇੱਕ ਅਸ਼ਲੀਲ ਵੀਡੀਓ ਦਾ ਰੌਲਾ ਸਿਆਸੀ ਤੌਰ ਦੇ ਉੱਤੇ ਕਾਫੀ ਪਿਆ, ਵਿਰੋਧੀਆਂ ਨੇ ਘੇਰਿਆ ਬੀਬਾ ਅਨਮੋਲ ਗਗਨ ਮਾਨ ਨੂੰ। ਤਾਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਜਿਹੜੀ ਪੰਜ ਮਿੰਟ ਦੇ ਵਿੱਚ ਐਮਐਸਪੀ ਦੇਣ ਦੀ ਉਹਨਾਂ ਨੇ ਗੱਲ ਕੀਤੀ ਸੀ, ਵਾਰ-ਵਾਰ ਉਸ ਬਿਆਨ ਦੇ ਉੱਤੇ ਘੇਰਿਆ ਜਾਂਦਾ ਰਿਹਾ। ਫਿਰ ਉਹਨਾਂ ਨੇ ਪਿੱਛੇ ਜਿਹੇ ਇੱਕ ਬਿਆਨ ਦਿੱਤਾ ਸੀ ਕਿ ਮੇਰੇ ਨਾਮ ਦੇ ਉੱਤੇ ਕਈ ਰਿਸ਼ਵਤ ਲੈ ਰਹੇ ਨੇ, ਔਰ ਜਿਹੜੇ ਰਿਸ਼ਵਤ ਲੈ ਰਹੇ ਸਨ ਉਹਨਾਂ ਅਧਿਕਾਰੀਆਂ ਦੀਆਂ ਤਾਂ ਪਹਿਲਾਂ ਹੀ ਬਦਲੀਆਂ ਵੀ ਹੋ ਗਈਆਂ ਸਨ। ਉਹਨਾਂ ਨੇ ਕਿਹਾ ਕਿ ਜੇਕਰ ਰਿਸ਼ਵਤ ਲੈਂਦਾ ਤੇ ਮੈਨੂੰ ਸਿੱਧਾ ਦੱਸਿਆ ਜਾਵੇ, ਸਾਡੀ ਸਰਕਾਰ ਦੇ ਵਿੱਚ ਅਜਿਹਾ ਨਹੀਂ ਚੱਲਣ ਦਿੱਤਾ ਜਾਵੇਗਾ। ਮੰਤਰੀ ਬੀਬਾ ਅਨਮੋਲ ਗਗਨ ਮਾਨ ਵੀ ਜਿਹੜਾ ਇੰਨੀ ਚਰਚਾ ਦੇ ਵਿੱਚ ਰਹੇ, ਔਰ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਮੁੱਖ ਮੰਤਰੀ Bhagwant Mann ਤੋਂ ਬਾਅਦ ਦੂਜੇ ਉਹ ਪਾਵਰਫੁਲ ਹਸਤੀ ਬਣ ਗਏ ਸਨ ਕੈਬਨਿਟ ਦੇ ਅੰਦਰ, ਕਿਉਂਕਿ ਉਹਨਾਂ ਕੋਲ ਅਹਿਮ ਛੇ ਸੱਤ ਮਹਿਕਮੇ ਆ ਗਏ ਸਨ, ਚਾਹੇ ਉਸ ਦੇ ਵਿੱਚ ਮਾਈਨਿੰਗ ਦਾ ਮਹਿਕਮਾ ਵੀ ਸ਼ਾਮਲ ਸੀ। ਹੁਣ ਚੇਤਨ ਸਿੰਘ ਜੌੜਾ ਮਾਜਰਾ ਤੋਂ ਉਦੋਂ ਵੀ ਚਰਚਾ ਵਿੱਚ ਆਏ ਜਦੋਂ ਬਾਬਾ ਫਰੀਦ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਜਿਹੜੇ ਡਾਕਟਰ ਰਾਜ ਬਹਾਦਰ ਨੇ, ਉਹਨਾਂ ਨੂੰ ਗੱਦੇ ਦੇ ਉੱਤੇ ਲਟਾ ਦਿੱਤਾ ਸੀ। ਉਸ ਤੋਂ ਇਲਾਵਾ ਹੋਰ ਵੀ ਕਈ ਬਿਆਨਾਂ ਦੇ ਕਰਕੇ ਉਹ ਚਰਚਾ ਦੇ ਵਿੱਚ ਆਏ, ਤਾਂ ਉਹਨਾਂ ਦੀ ਵੀ ਛੁੱਟੀ ਕੀਤੀ ਗਈ, ਛਾਂਟੀ ਕੀਤੀ ਗਈ ਤੇ ਪੰਜ ਨਵੇਂ ਮੰਤਰੀ ਹੁਣ ਹਲਫ ਲੈ ਲੈਣਗੇ ਤੇ ਕੈਬਨਿਟ ਦਾ ਹਿੱਸਾ ਬਣ ਜਾਣਗੇ। ਪਰ ਉਸ ਤੋਂ ਇਲਾਵਾ ਜਿਹੜਾ ਆਪਣੇ ਪੱਧਰ ਦੇ ਉੱਤੇ ਮੁੱਖ ਮੰਤਰੀ Bhagwant Mann ਦੇ ਨਾਲ ਕੰਮ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਦੇ ਵਿੱਚੋਂ osd Onkar Singh ਦੀ ਵੀ ਛੁੱਟੀ ਕਰ ਦਿੱਤੀ ਗਈ ਹੈ, ਉਹਨਾਂ ਨੂੰ ਵੀ ਅਹੁਦੇ ਤੋਂ ਹਟਾ ਦਿੱਤਾ ਗਿਆ। ਹਾਲਾਂਕਿ ਇਸ ਦੇ ਕਾਰਨ ਸਿਆਸੀ ਨੇ, ਪ੍ਰਸ਼ਾਸਨਿਕ ਨੇ ਜਾਂ ਕੁਝ ਹੋਰ ਨੇ, ਇਹ ਤੇ ਬਾਅਦ ਵਿੱਚ ਪਤਾ ਲੱਗੇਗਾ। ਫਿਲਹਾਲ ਇਹ ਫੈਸਲਾ ਮੁੱਖ ਮੰਤਰੀ Bhagwant Mann ਨੇ ਖੁਦ ਲੈ ਲਿਆ। ਜਦ ਤੱਕ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।